ਕਿ ਕੱਲ ਇਹਨਾਂ ਨੇ ਕਿਹਾ ਸੀ ਕਿ ਅਮਰਦੀਪ ਢੰਡਾ ਅੱਠ ਨੌਂ ਸਾਲ ਦੇ ਬੱਚਿਆਂ ਨੂੰ ਨਸ਼ੇ ਕਰਾ ਰਿਹਾ। ਇੱਥੇ ਮੇਰੇ ਪਿੰਡ ਦੀਆਂ ਮਾਵਾਂ, ਮਾਤਾਵਾਂ, ਭੈਣਾਂ ਆਈਆਂ। ਪਹਿਲਾ ਸਵਾਲ ਕਰਨ ਤੋਂ ਮੈਨੂੰ ਉਹਨਾਂ ਨੂੰ ਪੁੱਛੋ ਕਿਹੜੇ ਬੱਚੇ ਨੂੰ ਉਹਨਾਂ ਦੇ ਨੂੰ ਨਸ਼ੇ ਤੇ ਲਾਇਆ। ਉਹਨਾਂ ਨੇ ਕਿਹਾ ਸੀ ਕਿ ਇਹਦੇ ਨਾਲ ਇਹ ਛੋਕਰਾ ਆ, ਇਹਦਾ ਵਿਆਹ ਨਹੀਂ ਹੋਇਆ। ਦੱਸੋ ਉਹਨੂੰ ਮੇਰੇ ਵਿਆਹ ਦਾ ਕੀ ਫਿਕਰ ਆ?
ਅਸੀਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਸਿਰਫ ਇੱਕ ਗੱਲ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਕੋਈ ਦੋਸ਼ੀ ਹੈਗਾ ਵਾ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਗਰ ਪੰਜਾਬ ਸਰਕਾਰ ਨੇ, ਮੌਜੂਦਾ ਸਰਕਾਰ ਨੇ ਫਗਵਾੜਾ ਪ੍ਰਸ਼ਾਸਨ ਤੇ ਦਬਾਅ ਪਾ ਕੇ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਤਾਂ ਯੁਵਾ ਵਿਕਾਸ ਮੋਰਚਾ ਇਸ ਮਾਮਲੇ ਨੂੰ ਬਿਲਕੁਲ ਦੱਬਣ ਨਹੀਂ ਦੇਗਾ।
ਦੇਖੋ, ਇੱਕ ਤਾਂ ਜਿਹੜੀ ਭੰਗ ਪੀਂਦਾ, ਭੰਗ ਨਿਆਣਿਆਂ ਨੂੰ ਪਿਲਾਉਂਦਾ, ਇਹ ਸਰਾਸਰੀ ਗਲਤ ਆ। ਇੱਥੇ ਮੇਰਾ ਖਿਆਲ ਹੈ ਬੀਬੀਆਂ ਤੇ ਬੱਚੇ ਸੌ ਬੰਦਾ ਹੋਣਾ ਪਿੰਡ ਦਾ, ਇੱਕ ਵੀ ਬੰਦਾ ਕਹਿ ਦੇਵੇ ਮਾਂ ਪਿਓ ਬੱਚੇ ਦਾ ਕਿ ਸਾਡੇ ਬੱਚੇ ਨੂੰ ਇਹਨੇ ਭੰਗ ਪਿਲਾਈ ਆ, ਤਾਂ ਅਸੀਂ ਹਰ ਇੱਕ ਤਰ੍ਹਾਂ ਇਹਨੂੰ ਸਜ਼ਾ ਦੇਣ ਲਈ ਤਿਆਰ ਆ।
ਤੁਹਾਡਾ ਕਹਿਣ ਤੋਂ ਅੱਗੇ ਕੋਈ ਪੁਰਾਣੀ ਰੰਜਿਸ਼ ਤੇ ਚੱਲਦਾ ਜਾਂ ਕੋਈ ਰਾਜਸੀ ਰੰਜਿਸ਼ ਤੇ ਚੱਲਦਾ?
ਸ਼ਾਇਦ ਹੋ ਸਕਦਾ ਹੈ ਪਾਰਟੀਬਾਜ਼ੀ 'ਚ।
ਕਿਤੇ ਇਦਾਂ ਤਾਂ ਨਹੀਂ ਵੋਟਾਂ ਦੀ ਹਾਰ ਜਿੱਤ ਨੂੰ ਲੈ ਕੇ ਇਹ ਚੀਜ਼ਾਂ ਸਾਹਮਣੇ ਆ ਗਈਆਂ?
ਸ਼ਾਇਦ ਹੋ ਸਕਦਾ ਹੈ ਕਿ ਵੋਟਾਂ ਦੀ ਹਾਰ ਜਿੱਤ ਨੂੰ ਲੈ ਕੇ ਕੋਈ ਅ, ਮਤਲਬ ਕਿ
ਦੇਖੋ, ਮੇਰੇ ਵਿਆਹ ਨੂੰ ਸੋਲਾਂ ਸਾਲ ਹੋ ਗਏ ਜੀ। ਕੋਈ ਦੇਖੋ, ਸਾਡੇ ਗਲੀ 'ਚ ਇੰਨਾ ਸੀਵਰ ਖਰਾਬ, ਪਾਣੀ ਤੇ ਉਹ ਸਾਰੇ ਅੰਦਰ ਹੀ ਵੜਦਾ, ਕੋਈ ਨਹੀਂ ਇਹਨਾਂ ਨੇ ਸਾਨੂੰ ਸਹੂਲਤ ਦਿੱਤੀ। ਦੇਖੋ, ਜ- ਅੱਜ ਬੱਚਾ ਇਹ ਸਹੂਲਤ ਹੁਣ ਸਾਨੂੰ ਕਰਕੇ ਦੇਣ ਲੱਗਾ ਹੈ ਤੇ ਇਹਦੇ ਵਿੱਚ ਹੀ ਉਹ ਇਹਨਾਂ ਬਹਿਸ ਬਸਾਈ ਕਰਦੇ ਆ।
ਕਾਰਨ ਕੀ ਹੋਏ ਕਿ ਇਹ ਇੰਨੀ ਬਹਿਸ ਬਸਾਈ ਸ਼ੁਰੂ ਹੋਈ?
ਇਹ ਕਾਰਨ ਜੀ ਇਹ ਕਰਕੇ ਹੋਈ ਆ ਵੀ ਇਹਨਾਂ ਨੇ ਵੀ ਇਹ ਕੰਮ ਕਰਨਾ ਸ਼ੁਰੂ ਕੀਤਾ।
ਦੱਸ ਦਈਏ ਕਿ ਬੀਤੇ ਕੁਝ ਦਿਨਾਂ ਤੋਂ ਫਗਵਾੜਾ ਲਾਗਲੇ ਪਿੰਡ ਚਹੇੜੂ ਵਿਖੇ ਮੌਜੂਦਾ ਪੰਚਾਇਤ ਮੈਂਬਰ ਅਮਰਦੀਪ ਢੰਡਾ ਅਤੇ ਪਿੰਡ ਦੇ ਵਸਨੀਕ ਬਿਸ਼ਨਪਾਲ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਹੋਏ ਤਕਰਾਰ ਦਾ ਮਾਮਲਾ ਸੁਲਝਣ ਦੀ ਬਜਾਏ ਵਧਦਾ ਹੀ ਨਜ਼ਰ ਆ ਰਿਹਾ ਹੈ। ਹੋਰ ਦੱਸ ਦਈਏ ਕਿ ਦੋਵਾਂ ਧਿਰਾਂ ਵੱਲੋਂ ਇੱਕ ਦੂਸਰੇ ਤੇ ਗੰਭੀਰ ਆਰੋਪ ਲਗਾਏ ਗਏ ਸਨ, ਜਿਸ ਦੀਆਂ ਵੀਡੀਓਜ਼ ਤੁਸੀਂ ਸਾਡੇ ਚੈਨਲ ਤੇ ਦੇਖ ਹੀ ਚੁੱਕੇ ਹੋ। ਤੇ ਹੁਣ ਪੰਚਾਇਤ ਮੈਂਬਰ ਅਮਰਦੀਪ ਢੰਡਾ ਤੇ ਆਪਣੇ ਸਾਥੀਆਂ ਸਮਰਥਕਾਂ ਸਣੇ ਥਾਣਾ ਸਦਰ ਪੁੱਜੇ ਅਤੇ ਬੀਤੇ ਦਿਨ ਬਿਸ਼ਨਪਾਲ ਵੱਲੋਂ ਇੱਕ ਵੀਡੀਓ ਵਿੱਚ ਬੋਲੇ ਲਫ਼ਜ਼ਾਂ ਨੂੰ ਅਪਸ਼ਬਦ ਦੱਸਦਿਆਂ ਬਿਸ਼ਨਪਾਲ ਵੱਲੋਂ ਬੋਲੇ ਗਏ ਲਫ਼ਜ਼ਾਂ ਦਾ ਠੋਸ ਤਰੀਕੇ ਨਾਲ ਜਵਾਬ ਦਿੱਤਾ ਤੇ ਕਿਹਾ ਕਿ ਬਿਸ਼ਨਪਾਲ ਨੇ ਮੇਰੇ ਬਾਰੇ ਜੋ ਵੀ ਕਿਹਾ ਉਹ ਸਭ ਝੂਠ ਹੈ। ਢੰਡਾ ਨਾਲ ਪੁੱਜੇ ਉਹਨਾਂ ਦੇ ਸਮਰਥਕਾਂ ਨੇ ਵੀ AAYEENA TV ਦੇ ਕੈਮਰੇ ਅੱਗੇ ਆ ਕੇ ਢੰਡਾ ਦੀ ਇੱਕ ਇੱਕ ਗੱਲ ਵਿੱਚ ਹਾਮੀ ਭਰੀ। ਸਮਰਥਕਾਂ ਨੇ ਕਿਹਾ ਕਿ ਬਿਸ਼ਨਪਾਲ ਨੇ ਢੰਡਾ ਦਾ ਅਕਸ ਖਰਾਬ ਕੀਤਾ ਹੈ, ਉਸ ਦਾ ਵਿਆਹ ਹੋਵੇ ਜਾਂ ਨਾ ਹੋਵੇ ਜਾਂ ਕਰਨਾ ਹੈ ਜਾਂ ਨਹੀਂ ਕਰਨਾ, ਇਹ ਉਸਦੇ ਮਾਤਾ ਪਿਤਾ ਨੇ ਸੋਚਣਾ ਹੈ, ਬਿਸ਼ਨਪਾਲ ਨੇ ਨਹੀਂ। ਤੇ ਤਿੱਖੇ ਨਿਸ਼ਾਨੇ ਸਾਧਦੇ ਕਿਹਾ ਕਿ ਜੇਕਰ ਬਿਸ਼ਨਪਾਲ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਨਾ ਹੋਈ ਤਾਂ ਨਵੇਂ ਏਜੰਡੇ ਤੈਅ ਕਰਕੇ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਵੇਗਾ ਤੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ, ਤੁਸੀਂ ਦੇਖ ਰਹੇ ਹੋ ਹਰੀਸ਼ ਭੰਡਾਰੀ ਦੀ ਇਹ ਖਾਸ ਰਿਪੋਰਟ।
ਔਰ ਤੁਹਾਨੂੰ ਖੁਦ ਪਤਾ ਵੀ ਆ ਕਿ ਕੱਲ ਇਹਨਾਂ ਨੇ ਕਿਹਾ ਸੀ ਕਿ ਅਮਰਦੀਪ ਢੰਡਾ ਅੱਠ ਨੌਂ ਸਾਲ ਦੇ ਬੱਚਿਆਂ ਨੂੰ ਨਸ਼ੇ ਕਰਾ ਰਿਹਾ ਆ। ਇੱਥੇ ਮੇਰੇ ਪਿੰਡ ਦੀਆਂ ਮਾਵਾਂ, ਮਾਤਾਵਾਂ, ਭੈਣਾਂ ਆਈਆਂ। ਪਹਿਲਾ ਸਵਾਲ ਕਰਨ ਤੋਂ ਮੈਨੂੰ ਉਹਨਾਂ ਨੂੰ ਪੁੱਛੋ ਕਿਹੜੇ ਬੱਚੇ ਨੂੰ ਉਹਨਾਂ ਦੇ ਨੂੰ ਨਸ਼ੇ ਤੇ ਲਾਇਆ। ਇੱਕ ਵਾਰੀ ਬੀਬੀਆਂ ਨਾਲ ਜਾ ਕੇ ਕਰੋ।
ਜੀ ਬਿਲਕੁਲ ਗੱਲ ਕਰਾਂਗੇ। ਜੀ ਬਿਲਕੁਲ ਗੱਲ ਕਰ ਲੈਂਦੇ ਹਾਂ, ਤੁਸੀਂ ਆਪਣੀ ਗੱਲ ਰੱਖੋ, ਉਹਨਾਂ ਨਾਲ ਵੀ ਗੱਲ ਗੱਲ ਕੀਤੀ ਜਾਊਗੀ।
ਔਰ ਉਹਨਾਂ ਨੇ ਕਿਹਾ ਸੀ ਕਿ ਇਹਦੇ ਨਾਲ ਇਹ ਛੋਕਰਾ ਆ, ਇਹਦਾ ਵਿਆਹ ਨਹੀਂ ਹੋਇਆ। ਦੱਸੋ ਉਹਨੂੰ ਮੇਰੇ ਵਿਆਹ ਦਾ ਕੀ ਫਿਕਰ ਆ? ਔਰ ਜਿਹੜੇ ਬੰਦੇ ਸਾਡੇ ਪਿੰਡ ਦੇ ਨਗਰ ਦੇ ਚਾਰ ਨੌਜਵਾਨ ਟੀਕੇ ਲਾ ਕੇ ਮਰ ਗਏ, ਚਿੱਟੇ ਨਾਲ ਮਰ ਗਏ, ਦਿਨ ਦਿਹਾੜੇ ਡਾਕੇ ਪਏ ਵੈਸਟਰਨ ਯੂਨੀਅਨ ਧਰਮਪਾਲ ਦੀ ਦੁਕਾਨ ਦੇ ਉੱਪਰ, ਜਿਹੜੇ ਮੌਜੂਦਾ ਪੰਚ ਆ ਉਹਨਾਂ ਉੱਤੇ ਉਦੋਂ ਉਹਨੇ ਕਾਰਵਾਈ ਕੀ ਕਰਾਈ? ਜੇ ਮੇਰੇ ਨਾਲ ਚਾਰ ਕਈ ਛੋਕਰੇ ਸੀ ਤਾਂ ਮੈਨੂੰ ਚੌਂਹਠ ਵੋਟਾਂ ਉਹਦੇ ਵਾਰਡ ਦੇ ਵਿੱਚ ਕਿੱਦਾਂ ਪੈ ਗਈਆਂ? ਔਰ ਮੈਂ ਇਹ ਮੰਗ ਕਰਦਾ ਕਿ ਅਗਰ ਮੈਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਮੇਰੇ ਪਰਿਵਾਰ ਨੂੰ ਕੁਝ ਹੋਇਆ ਜਾਂ ਮੈਨੂੰ ਕੁਝ ਹੋਇਆ ਤਾਂ ਉਹਦਾ ਜ਼ਿੰਮੇਵਾਰ ਉਹ ਵਿਅਕਤੀ ਹੋਵੇਗਾ।
ਜੀ ਬਿਲਕੁਲ, ਜ- ਜਿਹੜੇ ਤੁਹਾਨੂੰ ਅਪਸ਼ਬਦ ਬੋਲੇ ਗਏ ਆ ਉਸ ਦੇ ਵਿੱਚ ਕੋਈ ਮੀਡੀਆ ਰੋਲ ਨਹੀਂ ਹੈਗਾ, ਕਿਉਂਕਿ ਜੋ ਬੋਲਿਆ ਤੁਸੀਂ ਅਸੀਂ ਨਿਰਪੱਖ ਦਿਖਾਇਆ ਸੀ, ਜੋ ਉਹਨਾਂ ਨੇ ਬੋਲਿਆ ਉਹਨਾਂ ਨੇ ਦਿਖਾਇਆ ਸੀ।
ਜਿਸ ਦਿਨ ਗਾਲੀ ਗਲੋਚ ਹੋਈ ਆ ਉਸ ਦਿਨ ਤੁਸੀਂ ਵੀ ਹਰੀਸ਼ ਭੰਡਾਰੀ ਜੀ ਉੱਥੇ ਮੌਜੂਦ ਸੀਗੇ।
ਉਸ ਮੈਂ ਸਾਈਡ ਤੇ ਸੀ।
ਔਰ ਗੁਰੂ ਗੁਰੂ ਘਰ ਦੇ ਸਾਹਮਣੇ ਸੀ। ਸਹੁੰ ਖਾ ਕੇ ਕੋਈ ਕਹਿ ਦੇਵੇ ਕਿ ਅਮਰਦੀਪ ਢੰਡਾ ਨੇ ਉੱਥੇ ਅਪਸ਼ਬਦ ਉਸ ਵਿਅਕਤੀ ਨੂੰ ਬੋਲੇ, ਉਹਦਾ ਰਹੇ ਕੱਖ ਨਾ ਜਿਹੜਾ ਝੂਠ ਬੋਲੇ।
ਜੀ।
ਅਗਰ ਅਮਰਦੀਪ ਢੰਡਾ ਝੂਠ ਬੋਲਦਾ ਆ ਕਿ ਉਹਦਾ ਅਪਸ਼ਬਦ ਬੋਲਿਆ, ਅਮਰਦੀਪ ਢੰਡਾ ਦਾ ਰਹੇ ਕੱਖ ਨਾ।
ਦੇਖੋ ਜੀ, ਐਜ਼ ਅ ਮੀਡੀਆ ਪਰਸਨ ਅਸੀਂ ਪਾਰਟੀ ਨਹੀਂ ਬਣ ਸਕਦੇ। ਉੱਥੇ ਜਦੋਂ ਤੁਹਾਡੇ ਨਾਲ ਗਾਲੀ ਗਲੋਚ ਹੋਇਆ, ਮੈਂ ਮੌਕੇ ਤੇ ਸੀਗਾ, ਕਵਰੇਜ ਕਰਨ ਗਿਆ ਸੀਗਾ, ਲੇਕਿਨ ਜਦੋਂ ਮੈਨੂੰ ਉਦੋਂ ਸਾਨੂੰ ਪਤਾ ਲੱਗਾ ਜਦੋਂ ਤੁਹਾਡੀ ਬਹਿਸਬਾਜ਼ੀ ਸ਼ੁਰੂ ਹੋ ਚੁੱਕੀ ਸੀਗੀ। ਉੱਥੇ ਆਸ-ਪਾਸ ਕੈਮਰੇ ਵੀ ਹੋ ਗਏ, ਉਹ ਵੀ ਖਲੋਂਦੇ ਜਾ ਸਕਦੇ ਹੈਗੇ ਆ। ਤੁਸੀਂ ਇਸ ਤੋਂ ਇਲਾਵਾ ਕੁਝ ਹੋਰ ਕਹਿਣਾ ਚਾਹੁੰਦੇ ਹੋ? ਵੱਡੇ ਸਮਰਥਕਾਂ ਇੱਥੇ ਪੁੱਜੇ ਹੈਗੇ।
ਨਹੀਂ, ਤੁਸੀਂ ਜਿਹੜੇ ਕੱਲ ਇਹਨਾਂ ਨੇ ਮੇਰੇ ਤੇ ਦੋਸ਼ ਲਾਏ ਆ ਨਾ ਮੇਰੀ ਛਵੀ ਖਰਾਬ ਕਰਨ ਵਾਸਤੇ, ਕੋਈ ਖਾਂਦਾ ਕੋਈ ਪੀਂਦਾ। ਜਦੋਂ ਮੈਂ ਵੋਟਾਂ ਤੇ ਖੜ ਗਿਆ, ਜਿੱਤ ਗਿਆ, ਮੇਰਾ ਤਾਂ ਜਿੱਤਣ ਤੋਂ ਬਾਅਦ ਵੀ ਜਿੱਤਣ ਤੋਂ ਪਹਿਲਾਂ ਵੀ ਸੋਨੂੰ ਢੰਡਾ ਹੀ ਸੀ ਪਿੰਡ ਵਾਸੀਆਂ ਲਈ, ਔਰ ਅੱਜ ਵੀ ਛੋਟਿਆਂ ਲਈ ਉਹ ਵੱਡਾ ਵੀਰ ਆ ਤੇ ਮਾਤਾਵਾਂ ਭੈਣਾਂ ਲਈ ਸੋਨੂੰ ਢੰਡਾ ਹੀ ਆ।
ਤੁਸੀਂ ਹਮੇਸ਼ਾ ਇਹ ਵੀ ਅਸੀਂ ਇਹ ਵੀ ਦੇਖੇ ਧਾਰਮਿਕ ਕੰਮਾਂ ਵਿੱਚ ਹਮੇਸ਼ਾ ਮੋਹਰਲੀ ਕਤਾਰ ਵਿੱਚ ਰਹੇ ਹੈਗੇ ਆ, ਅ, ਪਿੰਡ ਦੇ ਕਾਰਜਾਂ ਵਿੱਚ ਵੀ ਰਹੇ ਹੈਗੇ ਆ।
ਇਹ- ਇੱਕ
ਕੀ ਕਾਰਨ ਹੋ ਕਿ ਰਾਜਸੀ ਅ, ਰੰਜਿਸ਼ ਹੈਗੀ ਜਾਂ ਕੀ ਕੀ ਜਿਹੜੇ ਕਿਹੜੇ ਕਾਰਨ ਇੱਧਰ ਬਣ ਕੇ ਮਾਮਲੇ ਇੱਥੇ ਤੱਕ ਪਹੁੰਚ ਗਏ?
ਮੇਰਾ ਜੀ ਕਿਸੇ ਨਿੱਜੀ ਪਾਰਟੀ ਨਾਲ, ਪੋਲੀਟੀਕਲ ਪਾਰਟੀ ਨਾਲ ਕੋਈ ਰਿਸ਼ਤਾ ਨਹੀਂ। ਆਮ ਆਦਮੀ ਪਾਰਟੀ ਨਾਲ ਵੀ ਮੇਰੇ ਸਤਿਕਾਰਯੋਗ ਲੀਡਰ ਸਹਿਬਾਨ ਨੇ।
ਜੀ ਬਿਲਕੁਲ।
ਕਾਂਗਰਸ ਪਾਰਟੀ ਦੇ ਵਿੱਚ ਵੀ ਲੀਡਰ ਸਹਿਬਾਨ ਸਾਡੇ ਸਤਿਕਾਰਯੋਗ ਨੇ, ਚਾਹੇ ਉਹ ਭਾਜਪਾ ਆ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ ਤੇ ਚਾਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਲੀਡਰ ਆ। ਮ- ਅਮਰਦੀਪ ਢੰਡਾ ਹਮੇਸ਼ਾ ਹਿੰਦੁਸਤਾਨ ਹਿੱਤ ਦੇ ਵਿੱਚ ਕੰਮ ਕਰਨ ਵਾਲਾ ਆ ਔਰ ਹਿੰਦੁਸਤਾਨ ਦੀ ਸੇਵਾ ਕਰਨ ਵਾਲਾ ਆ, ਔਰ ਯੁਵਾ ਵਿਕਾਸ ਮੋਰਚਾ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਹੱਕਾਂ ਦੀ ਜਿਹੜੀ ਆ, ਮਜ਼ਲੂਮਾਂ ਦੀ ਹੱਕ ਦੀ ਆਵਾਜ਼ ਆ, ਉਹ ਅਸੀਂ ਉਠਾਉਣ ਵਾਲੇ ਆ। ਔਰ ਜਿਹੜਾ ਇੱਕ ਦੋਸ਼ ਲਾਇਆ ਕਿ ਇਹ ਜ਼ਿਮੀਂਦਾਰਾਂ ਨੂੰ ਔਰ ਐਸੀਆਂ ਨੂੰ ਵੈਰ ਪਵਾਉਣਾ ਚਾਹੁੰਦਾ, ਇੱਥੇ ਤੁਸੀਂ ਕੈਮਰਾ ਮਾਰੋ ਇੱਧਰ, ਇੱਥੇ ਮੇਰੇ ਜ਼ਿਮੀਂਦਾਰ ਜਿਹੜੇ ਬਜ਼ੁਰਗ ਆਦਮੀ ਆ, ਉਹ ਮੇਰੇ ਵੀਰ ਜ਼ਿਮੀਂਦਾਰ ਆਏ ਆ, ਤਿੰਨ ਦਿਨ ਸੇਵਾ ਵਿਸਾਖੀ ਦੀ ਚੱਲਦੀ ਆ, ਤਿੰਨ ਦਿਨ ਸੇਵਾ ਹੋਲਾ ਮਹੱਲਾ ਦੀ ਚੱਲਦੀ ਆ, ਜਿੱਥੇ ਅਮਰਦੀਪ ਢੰਡਾ ਤੁਸੀਂ ਖੁਦ ਮ- ਸਬੂਤ ਹੋ ਕਿ ਉੱਥੇ ਚਾਰ ਦਿਨ ਦੀ ਸੇਵਾ ਨਿਰਪੱਖ ਹੋ ਕੇ ਨਿਭਾਉਂਦਾ ਆ ਔਰ ਜਿਹੜਾ ਆ ਜਾਤ ਪਾਤ ਤੋਂ ਹਮੇਸ਼ਾ ਉੱਠ ਕੇ ਗੱਲ ਕੀਤੀ ਆ।
ਜੀ।
ਇਸ ਕਰਕੇ ਜੋ ਵੀ ਆ ਉਹ ਇਨਸਾਫ ਮੈਨੂੰ ਮਿਲਣਾ ਚਾਹੀਦਾ ਹੈ।
ਸੋ ਢੰਡਾ ਸਾਹਿਬ, ਤੁਸੀਂ ਇੱਕ ਜ਼ਿੰਮੇਵਾਰ ਪਰਸਨ ਹੋ ਪਿੰਡ ਦੇ, ਅ, ਇੱਕ ਮੀਡੀਆ ਦੇ ਖੇਤਰ ਨਾਲ ਵੀ ਜੁੜੇ ਰਹੇ ਹੋਏ ਹੈਗੇ ਆ, ਅ, ਕੀ ਮੰਗ ਕਰਦੇ ਹੋ? ਕਿਸ ਤਰ੍ਹਾਂ ਦੀ ਗੱਲਬਾਤ ਹੋਈ ਪ੍ਰਸ਼ਾਸਨ ਨਾਲ? ਦਰਖਾਸਤ ਉੱਪਰ ਦਰਖਾਸਤ ਵੀ ਦਿੱਤੀ ਗਈ, ਭਾਈ ਉਹਨੇ ਦੱਸਿਆ ਹੁਣੇ।
ਦਰਖਾਸਤ ਜਿਹੜੀ ਅਸੀਂ ਪਹਿਲਾਂ ਦਿੱਤੀ ਸੀਗੀ, ਅਸੀਂ ਉਹ ਬਿਸ਼ਨਪਾਲ ਜੀ ਦੇ ਉੱਤੇ ਦਿੱਤੀ ਸੀ ਗਾਲੀ ਗਲੋਚ ਕਰਨ।
ਜੀ।
ਅੱਜ ਸਾਨੂੰ ਡੀਐਸਪੀ ਸਾਹਿਬ ਨੇ ਦੁਬਾਰਾ ਬੁਲਾਇਆ ਸੀ। ਡੀਐਸਪੀ ਸਾਹਿਬ ਨੇ ਬੜੇ ਹੀ ਸੁਚੱਜੇ ਢੰਗ ਦੇ ਨਾਲ ਔਰ ਪਿਆਰ ਦੇ ਨਾਲ ਸਾਡੀ ਗੱਲ ਨੂੰ ਸੁਣਿਆ ਆ ਔਰ ਕੱਲ੍ਹ ਦਾ ਟਾਈਮ ਦਿੱਤਾ ਆ, ਤੇ ਅਗਰ ਸਾਨੂੰ ਇਨਸਾਫ ਨਾ ਮਿਲਿਆ ਤਾਂ ਫਿਰ ਜਿਹੜਾ ਸਾਡਾ ਨਗਰ ਆ, ਉਹਨਾਂ ਦੀ ਸਲਾਹ ਦੇ ਨਾਲ ਅਸੀਂ ਅਗਲੀ ਕਾਰਵਾਈ ਨੂੰ ਕਰਾਂਗੇ।
ਤੁਸੀਂ ਅੱਜ ਦੀ ਇਸ ਮੀਟਿੰਗ ਲੈ ਕੇ ਕੁਛ ਹੋਰ ਕਹਿਣਾ ਚਾਹੁੰਦੇ?
ਨਹੀਂ।
ਇੱਥੇ ਇਕੱਠੇ ਹੋਏ ਸਰ।
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜਿੱਦਾਂ ਕਿ ਤੁਸੀਂ ਦੇਖਿਆ ਕਿ ਸਾਡੇ ਅਮਰਦੀਪ ਢੰਡਾ ਜੀ, ਜੋ ਕਿ ਮੌਜੂਦਾ ਪੰਚ ਚਹੇੜੂ ਤੋਂ ਆ, ਉਹਨਾਂ ਦੇ ਨਾਲ ਕੁਝ ਸ਼ਰਾਰਤੀ ਅਨਸਰਾਂ ਨੇ ਪਹਿਲੋਂ ਤਾਂ ਉਹਨਾਂ ਨਾਲ ਗਾਲੀ ਗਲੋਚ ਕੀਤੀ। ਜਦੋਂ ਢੱਡਾ ਸਾਹਿਬ ਨੇ ਉਹ ਰਿ- ਅ, ਲਿਖਤ ਜਿਹੜੀ ਐਪਲੀਕੇਸ਼ਨ ਥਾਣੇ ਦੇ ਵਿੱਚ ਦਿੱਤੀ ਇਨਸਾਫ ਲੈਣ ਲਈ, ਉਸ ਤੋਂ ਬਾਅਦ ਉੱਥੇ ਦੇ ਜਿਹੜੇ ਬੰਦਿਆਂ ਨੇ ਗਾਲੀ ਗਲੋਚ ਕੀਤੀ ਸੀ, ਉਹਨੇ ਆਪਣੀ ਸਾਫ਼ ਤੌਰ ਤੇ ਗੁੰਡਾਗਰਦੀ ਦਿਖਾਈ ਔਰ ਇੱਥੇ ਕੈਮਰੇ ਦੇ ਵਿੱਚ ਲਾਈਵ ਆ ਕੇ ਕਿਹਾ ਉਹਨੇ ਕਿ ਤੁਸੀਂ ਹੁਣ ਡਰ ਗਏ ਆ, ਜਦ ਕਿ ਆਏ ਨਹੀਂ, ਤੁਸੀਂ ਡਰ ਗਏ, ਆਏ ਨਹੀਂ। ਇਹ ਉਹਨੇ ਤਿੰਨ ਚਾਰ ਵਾਰ ਸ਼ਬਦ ਰਿਪੀਟ ਕੀਤਾ।
ਜੀ।
ਉਸ ਤੋਂ ਬਾਅਦ ਉਹਨੇ ਢੱਡਾ ਸਾਹਿਬ ਦੀ ਜਿਹੜੀ ਪਰਸਨਲ ਲਾਈਫ ਦੇ ਉੱਤੇ ਵੀ ਅਟੈਕ ਕੀਤਾ। ਔਰ ਮੈਂ ਇਹ ਗੱਲ ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਪੁੱਛਣਾ ਚਾਹੁੰਦਾ ਵੀ ਇੰਨੀ ਗੁੰਡਾਗਰਦੀ ਆ ਜਿਹੜੀ ਇੱਕ ਤੋਂ ਪਹਿਲੋਂ ਬੰਦਾ ਆਪਣੀ ਜ਼ੁਬਾਨ ਨਾਲ ਕਰਦਾ ਵਾ, ਦੂਜੀ ਉਹ ਗੁੰਡਾਗਰਦੀ ਆ ਪ੍ਰਸ਼ਾਸਨ ਦੇ ਉੱਤੇ ਦਬਾਅ ਪਾ ਕੇ ਕਰ ਰਹੀ ਆ ਮੌਜੂਦਾ ਸਰਕਾਰ, ਜੋ ਕਿ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਸਿਰਫ ਇੱਕ ਗੱਲ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਕੋਈ ਦੋਸ਼ੀ ਹੈਗਾ ਵਾ, ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਗਰ ਪੰਜਾਬ ਸਰਕਾਰ ਨੇ, ਮੌਜੂਦਾ ਸਰਕਾਰ ਨੇ ਫਗਵਾੜਾ ਪ੍ਰਸ਼ਾਸਨ ਤੇ ਦਬਾਅ ਪਾ ਕੇ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਤਾਂ ਯੁਵਾ ਵਿਕਾਸ ਮੋਰਚਾ ਇਸ ਮਾਮਲੇ ਨੂੰ ਬਿਲਕੁਲ ਦੱਬਣ ਨਹੀਂ ਦੇਗਾ। ਜਦੋਂ ਤੱਕ ਅਮਰਦੀਪ ਢੱਡਾ ਜੀ ਨੂੰ ਇਨਸਾਫ ਨਹੀਂ ਮਿਲਿਆ, ਉਦੋਂ ਤੱਕ ਅਸੀਂ ਆਰਾਮ ਨਾਲ ਨਹੀਂ ਬੈਠਾਂਗੇ, ਕਿਉਂਕਿ ਇਹ ਅਮਰਦੀਪ ਢੱਡਾ ਜੀ ਆ ਜਿਹੜੇ ਸਾਡੇ ਪੰਚ ਆ, ਇਹਨਾਂ ਨੇ ਹਮੇਸ਼ਾ ਦਲਿਤਾਂ ਦੀ ਆਵਾਜ਼ ਉਠਾਈ ਆ।
ਜੀ ਅ, ਸਰ ਗੱਲ 'ਚ-
ਉਹਨਾਂ ਕੋਲ ਇਹ ਬਰਦਾਸ਼ਤ ਨਹੀਂ ਹੋਇਆ ਕਿ ਦਲਿਤਾਂ ਦੀ ਆਵਾਜ਼ ਕਿਉਂ ਉੱਠ ਰਹੀ ਆ।
ਸਰ, ਗੱਲ 'ਚ ਗੱਲ ਹੈ ਕਿ ਜਦੋਂ ਢੰਡਾ ਸਾਹਿਬ ਨਾਲ ਗਾਲੀ ਗਲੋਚ ਦੀ ਜਿਹੜੀ ਅ, ਮਾਮਲਾ ਭਖਿਆ ਸੀਗਾ, ਉਸ ਦਿਨ ਅਸੀਂ ਵੀਡੀਓ ਇਹਨਾਂ ਦੀ ਨਸ਼ਰ ਕੀਤੀ ਸੀ।
ਜੀ।
ਅਸੀਂ ਦੂਸਰੀ ਪਾਰਟੀ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ, ਜਿਹਨਾਂ ਨਾਮ ਬਿਸ਼ਨਪਾਲ ਹੈਗਾ। ਉਹਨਾਂ ਨੇ ਕਿਹਾ ਮੈਂ ਇਸ ਮਾਮਲੇ 'ਚ ਕੋਈ ਪੱਖ ਨਹੀਂ ਦੇਣਾ ਚਾਹੁੰਦਾ।
ਜੀ, ਜੀ।
ਉਸ ਤੋਂ ਬਾਅਦ ਸਾਨੂੰ ਕਾਲ ਆਈ ਕਿ ਉਹਨਾਂ ਨੇ ਸਾਨੂੰ ਇੱਥੇ ਬੁਲਾਇਆ ਕਿ ਅਸੀਂ ਆਪਣਾ ਸਪਸ਼ਟੀਕਰਨ ਦੇਣਾ ਚਾਹੁੰਦੇ ਹੈਗੇ ਆ। ਅਸੀਂ ਉਸ ਮਾਮਲੇ ਖਬਰ 'ਚ ਪਹਿਲਾਂ ਹੀ ਬੋਲਿਆ ਸੀ ਕਿ ਜਦੋਂ ਬਿਸ਼ਨਪਾਲ ਜੀ ਆਪਣਾ ਪੱਖ ਰੱਖਣਾ ਚਾਹੁੰਦੇ ਆ, ਅਸੀਂ ਉਹ ਨਿਰਪੱਖ ਤੌਰ ਤੇ ਲਾਵਾਂਗੇ।
ਜੀ। ਜੀ।
ਹੁਣ ਤੁਸੀਂ ਸਾਨੂੰ ਫਿਰ ਦੁਬਾਰਾ ਬੁਲਾਇਆ ਹੈਗਾ, ਅੱਜ ਦੀ ਇਕੱਤਰਤਾ ਦਾ ਮਕਸਦ ਕੀ ਹੈਗਾ?
ਦੇਖੋ ਜੀ, ਬਾਬਾ ਸਾਹਿਬ ਅੰਬੇਡਕਰ ਨੇ ਇੱਕ ਗੱਲ ਕਹੀ ਸੀ ਵੀ ਜਦੋਂ ਪ੍ਰਸ਼ਾਸਨ ਤੇ ਆਜ਼ਾਦੀ ਹੋਵੇ।
ਤੇ ਮੀਡੀਆ ਤੇ ਆਜ਼ਾਦੀ ਹੋਵੇ ਤਾਂ ਫਿਰ ਸਾਰਿਆਂ ਨੇ ਆਪਣਾ ਪੱਖ ਰੱਖਣਾ ਹੀ ਹੁੰਦਾ ਵਾ।
ਜੀ ਬਿਲਕੁਲ।
ਜੇ ਉਹ ਗੁਨੇਗਾਰ ਸੀ ਤਾਂ ਹੀ ਤੋਂ ਤੁਹਾਡੇ ਅੱਗੇ ਪੱਖ ਨਹੀਂ ਰੱਖ ਸਕਿਆ। ਔਰ ਦੂਜੀ ਸਭ ਤੋਂ ਵੱਡੀ ਇਹ ਗੱਲ ਆ ਵੀ ਜਦ ਅਸੀਂ ਥਾਣੇ ਦੇ ਵਿੱਚ ਐਪਲੀਕੇਸ਼ਨ ਦੇ ਦਿੱਤੀ, ਜੇ ਉਹ ਬੇਕਸੂਰ ਸੀ ਤੇ ਇੱਥੇ ਆ ਕੇ ਆਪਣਾ ਪੱਖ ਰੱਖਦਾ, ਇੱਥੇ ਆ ਕੇ ਸਾਫ਼ ਗੁੰਡਾਗਰਦੀ ਥੋੜੀ ਕਰਦਾ ਜਾਂ ਅਮਨਦੀਪ ਢੰਡਾ ਜੀ ਦੇ ਖਿਲਾਫ ਇੰਨੇ ਅਪਸ਼ਬਦ ਕਿਉਂ ਬੋਲਦਾ? ਕਹਿੰਦਾ ਜੀ ਇਹਨਾਂ ਦੀ ਮੈਰਿਜ ਨਹੀਂ ਹੋਈ ਆ। ਦੱਸੋ ਕਿਹੜੇ ਬੰਦੇ ਨੂੰ ਆ ਪਰਸਨ ਕਿਸੇ ਤੇ ਅਟੈਕ ਕਰਨ ਦਾ? ਔਰ ਇਹਨਾਂ ਨੂੰ ਉਹ ਸ਼ਬਦ ਕਹੇ ਆ ਜਿਹੜੇ ਮੈਂ ਕੈਮਰੇ ਅੱਗੇ ਕਹਿਣਾ ਵੀ ਮਤਲਬ ਚੰਗਾ ਨਹੀਂ ਸਮਝਾਂਗਾ।
ਸਰ, ਇਹਨਾਂ ਚੀਜ਼ਾਂ ਨੂੰ ਹੁਣ ਤੁਸੀਂ ਜਿਹੜੇ ਪਹਿਲਾਂ ਦਰਖਾਸਤ ਇੱਕ ਦਿੱਤੀ ਸੀ ਗਾਲੀ ਗਲੋਚ ਨੂੰ ਲੈ ਕੇ, ਹੁਣ ਜਿਹੜੀ ਤੁਸੀਂ ਦੁਬਾਰਾ ਮੁੱਦਾ ਉਠਾ ਰਹੇ ਹੈਗੇ, ਇਸ ਚੀਜ਼ ਨੂੰ ਲੈ ਕੇ ਦੁਬਾਰਾ ਵੀ ਕੋਈ ਦਰਖਾਸਤ ਦਿੱਤੀ ਹੈ?
ਬਿਲਕੁਲ ਜੀ, ਅਸੀਂ ਉਹ ਦਰਖਾਸਤ ਦੇ ਉੱਤੇ ਹੀ ਦੁਬਾਰਾ ਡਿਪਟੀ ਸਾਹਿਬ ਨੂੰ ਇਹ ਮਿਲ ਕੇ ਗੱਲ ਕਹੀ ਆ ਕਿ ਜਿਹੜਾ ਬੰਦਾ ਉਹ ਇਦਾਂ ਦੀ ਵਰਡਿੰਗ ਬੋਲ ਰਿਹਾ, ਇਹਦਾ ਮਤਲਬ ਕਿ ਉਹਦੇ ਦਿਲ ਔਰ ਦਿਮਾਗ ਦੇ ਵਿੱਚ ਜਿਹੜਾ ਕਾਨੂੰਨ ਦਾ ਡਰ ਆ ਉਹ ਖਤਮ ਹੋ ਚੁੱਕਾ, ਯਾਨੀ ਕਿ ਕਹਿਣ ਦਾ ਭਾਵ ਆ ਉਹਦੇ ਉੱਤੇ ਮੌਜੂਦਾ ਸਰਕਾਰ ਦਾ ਹੱਥ ਆ ਔਰ ਜਿਹੜੇ ਸ਼ਰਾਰਤੀ ਅਨਸਰ ਉਹਦੇ ਮਗਰ ਖੜ ਕੇ ਉਸ ਕੋਲੋਂ ਇਹ ਸਭ ਕੁਝ ਕਰਵਾ ਰਹੇ ਆ, ਉਹਨਾਂ ਸਾਰਿਆਂ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਜਿਹੜਾ ਫਗਵਾੜੇ ਦਾ ਮਾਹੌਲ ਸਹੀ ਬਣਿਆ ਰਵੇ ਔਰ ਸਾਡੇ ਅਮਨਦੀਪ ਢੰਡਾ ਜੀ ਦਾ ਹੌਸਲਾ ਹੋਰ ਬੁਲੰਦ ਹੋਵੇ, ਤਾਂ ਕਿ ਉਹ ਸਮਾਜ ਦੀ ਸੇਵਾ ਇੱਦਾਂ ਇਮਾਨਦਾਰੀ ਨਾਲ ਕਰ ਸਕਣ, ਕਿਉਂਕਿ ਕਿਤੇ ਨਾ ਕਿਤੇ ਅਮਨਦੀਪ ਢੰਡਾ ਜੀ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਉਂਕਿ ਉਹਨਾਂ ਨੇ ਦਲਿਤ ਸਮਾਜ ਦੇ ਹਮੇਸ਼ਾ ਲਈ ਹੱਕਾਂ 'ਚ ਵਿੱਚ ਆਵਾਜ਼ ਉਠਾਈ ਆ।
ਸਰ, ਇਸ ਮਾਮਲੇ ਨੂੰ ਲੈ ਕੇ ਤੁਸੀਂ ਕੋਈ ਕੁਛ ਹੋਰ ਕਹਿਣਾ ਚਾਹੁੰਦੇ ਹੋ?
ਨਹੀਂ, ਬਸ ਇਹੀ ਗੱਲ ਕਹਿਣਾ ਚਾਹਾਂਗੇ ਕਿ ਚਾਹੇ ਸਰਕਾਰ ਜਿੰਨਾ ਮਰਜ਼ੀ ਪ੍ਰੈਸ਼ਰ ਪਾ ਲੇ ਜਾਂ ਸਰਕਾਰ ਦੇ ਅੰਡਰ ਪ੍ਰਸ਼ਾਸਨ ਵੀ ਪ੍ਰੈਸ਼ਰ ਪਾਏਗਾ, ਪਰ ਸਾਡੇ ਕੋਲ ਪਿੰਡ ਵਾਸੀ ਜਿੰਨੀਆਂ ਭੈਣਾਂ ਸਾਰੀਆਂ ਖੜੀਆਂ ਨੇ ਔਰ ਅਸੀਂ ਸਾਰੇ ਪਿੰਡ ਦੇ ਇਲਾਵਾ ਯੁਵਾ ਵਿਕਾਸ ਮੋਰਚਾ ਪੂਰੀ ਸਟੇਟ ਦੇ ਵਿੱਚ ਚੱਲਦਾ ਵਾ। ਜੇ ਕਿਸੇ ਨੇ ਸਾਡੇ ਅਮਨਦੀਪ ਢੰਡਾ ਜੀ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਜ਼ਿਲ੍ਹਾ ਵਾਈਜ਼ ਜ਼ਿਲ੍ਹਾ ਮੰਗ ਪੱਤਰ ਦੇਵਾਂਗੇ ਐਸਐਸਪੀ ਸਾਹਿਬ ਨੂੰ ਔਰ ਬਣਦੀ ਕਾਨੂੰਨੀ ਕਾਰਵਾਈ ਕਰਵਾਵਾਂਗੇ ਜੋ ਵੀ ਸ਼ਖਸ ਅਮਨਦੀਪ ਢੰਡਾ ਜੀ ਨੂੰ ਪਰੇਸ਼ਾਨ ਕਰੇਗਾ।
ਗੱਲਬਾਤ ਕਰ ਲਈ।
ਮਿਲਦਾ ਫੇਰ ਕੀ ਕਰੋਗੇ?
ਹਾਂਜੀ।
ਅਗਲੀ ਜੇ ਨਹੀਂ ਇਨਸਾਫ ਮਿਲਦਾ ਫੇਰ?
ਨਹੀਂ ਜੀ, ਅਸੀਂ ਬਾਬਾ ਸਾਹਿਬ ਅੰਬੇਡਕਰ ਨੂੰ ਮਿਲਣ ਵਾਲੇ ਬੰਦੇ ਆ, ਇਹ ਤਾਂ ਕਦੀ ਹੋ ਨਹੀਂ ਸਕਦਾ ਵੀ ਇਨਸਾਫ ਨਾ ਹੋਵੇਗਾ। ਔਰ ਜੇ ਇਨਸਾਫ ਨਾ ਹੋਇਆ ਤੇ ਫਿਰ ਇਨਸਾਫ ਸਾਨੂੰ ਲੈਣਾ ਆਉਂਦਾ ਵਾ, ਕਿਉਂਕਿ ਅਸੀਂ ਕਿਤੇ ਹੁਣ ਤੋਂ ਨਹੀਂ ਸੰਘਰਸ਼ ਕਰਦੇ ਆ।
ਸਰ, ਜੇਕਰ ਤੁਹਾਡੀ
ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਐਸਪੀ ਦਫ਼ਤਰ ਦਾ ਘਿਰਾਵ ਕਰਾਂਗੇ।
ਪ੍ਰਸ਼ਾਸਨ ਦਾ ਕੀ ਕਹਿਣਾ ਇਸ ਮਾਮਲੇ ਨੂੰ ਲੈ ਕੇ?
ਪ੍ਰਸ਼ਾਸਨ ਨੇ ਜੀ ਬਿਲਕੁਲ ਗੰਭੀਰਤਾ ਦੇ ਨਾਲ ਸਾਡੀ ਆਵਾਜ਼ ਸੁਣੀ ਵੀ ਆ ਔਰ ਸਾਨੂੰ ਬੈਠ ਕੇ ਆਸ਼ਵਾਸਨ ਵੀ ਦਿੱਤਾ ਵਾ ਵੀ ਤੁਹਾਡੇ ਮਸਲੇ ਨੂੰ ਹੱਲ ਕੀਤਾ ਜਾਏਗਾ। ਅਸੀਂ ਤਾਂ ਸਿਰਫ ਉਹਨਾਂ ਨੂੰ ਇੱਕ ਗੱਲ ਕਹੀ ਆ ਕਿ ਜਿਹੜਾ ਬੰਦਾ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ, ਇੱਕ ਪਿੰਡ ਦੇ ਵਿੱਚ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਿੱਦਾਂ ਕਿ ਹੁਣ ਸਾਡੀ ਭੈਣਾਂ ਨੂੰ ਤੋਂ ਪਤਾ ਚੱਲਿਆ ਵਾ, ਸਾਡੇ ਬਾਬਾ ਜੀ ਤੋਂ, ਹੋਰ ਪਿੰਡ ਵਾਸੀਆਂ ਤੋਂ ਪਤਾ ਚੱਲਿਆ ਕਿ ਪਿੰਡ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਵਾ, ਉਹ ਨਸ਼ੇ ਦੇ ਖਿਲਾਫ ਜਿਹੜੀ ਅਮਨਦੀਪ ਢੰਡਾ ਜੀ ਨੇ
ਕੀ ਕਹਿਣਾ ਤੁਹਾਡਾ ਇਸ ਮੌਕੇ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪਾਂ ਤੁਸੀਂ ਦੇਖ ਰਹੇ ਆ ਕਿ ਬਾਬਾ ਜੀ ਸਾਡੇ ਨਾਲ ਮਾਧੋਪੁਰ ਤੋਂ, ਸਾਡੇ ਨਾਲ ਸਰਪੰਚ ਸਾਹਿਬ ਔਰ ਮੌਜੂਦਾ ਜਿਹੜੀਆਂ ਭੈਣਾਂ, ਸਾਡੇ ਬੱਚੇ, ਸਾਡੇ ਵੀਰ ਜਿਹੜੇ ਅੱਜ ਅਮਨਦੀਪ ਢੰਡੇ ਦੇ ਹੱਕ ਦੇ ਵਿੱਚ ਆਏ ਆ, ਕਿਉਂਕਿ ਪ੍ਰਸ਼ਾਸਨ ਦੇ ਵਿੱਚ ਨਾ ਇੱਕ ਉਹਨੇ ਹਵਾ ਉਡਾਈ ਆ ਬਿਸ਼ਨਪਾਲ ਜੀ ਜਿਹੜੇ ਮਤਲਬ ਉੱਥੇ ਦੇ ਸਾਬਕਾ ਪੰਚ ਆ। ਔਰ ਉਹਨਾਂ ਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਦੇਖੋ, ਜਦੋਂ ਆਪਾਂ ਕਿਸੇ ਰਾਜਨੀਤਿਕ ਸਟੇਜ ਤੇ ਆ ਜਾਂਦੇ ਹਾਂ ਤਾਂ ਆਪਾਂ ਨੂੰ ਕਿਸੇ ਦੀ ਪਰਸਨਲ ਲਾਈਫ ਨਾਲ ਬੋਲਣ ਦੀ ਲੋੜ ਨਹੀਂ, ਕਿਉਂਕਿ ਇਹ ਕਾਨੂੰਨ ਬਾਬਾ ਸਾਹਿਬ ਨੇ ਬਣਾਇਆ। ਜੇ ਤੂੰ ਪਰਸਨਲ ਲਾਈਫ ਤੇ ਕਿਸੇ ਦੇ ਬੋਲੇਗਾ ਤੇ ਤੇਰੇ ਤੇ ਕਾਰਵਾਈ ਹੋਏਗੀ। ਬਾਕੀ ਤੁਸੀਂ ਕਹਿ ਰਹੇ ਆ ਕਿ ਜਿਸ ਤਰ੍ਹਾਂ ਬਿਸ਼ਨ ਜੀ, ਮੈਂ ਦੇਖਿਆ ਵੀਡੀਓ ਦੇ ਵਿੱਚ ਵੀ ਇੰਨੇ ਅਪਸ਼ਬਦ ਬੋਲ ਰਿਹਾ, ਉਹ ਕਿਸੇ ਨੂੰ ਗਧਾ ਦੱਸ ਰਿਹਾ, ਕਿਸੇ ਨੂੰ ਹਾਥੀ ਦੱਸ ਰਿਹਾ। ਇਹਦਾ ਮਤਲਬ ਉਹਦੇ ਦਿਮਾਗ 'ਚ ਕੁਛ ਇਹੋ ਜਿਹੀ ਚੀਜ਼ ਆ ਕਿ ਜਿਹੜੇ ਪਿੰਡ ਵਾਸੀਆਂ ਤੋਂ ਉੱਠ ਕੇ ਉਹਦੇ ਦਿਮਾਗ 'ਚ ਇੱਕ ਇਹੋ ਜਿਹੀ ਚੀਜ਼ ਵੜ ਰਹੀ ਆ ਕਿ ਇਹ ਸ਼ਾਇਦ ਪਿੰਡ ਵਾਸੀਆਂ ਦੇ ਵਿੱਚ ਢੱਡਾ ਰਹਿੰਦਾ ਨਹੀਂ ਪਿਆ।
ਮੈਂ ਮੀਡੀਆ ਰਾਹੀਂ ਇਹੀ ਦੱਸਣਾ ਚਾਹੁੰਦਾ, ਉਹ ਖਾਸ ਕਰ ਪ੍ਰਸ਼ਾਸਨ ਨਾਲ, ਐਸਐਸਪੀ ਸਾਹਿਬ ਨਾਲ ਗੱਲ ਹੋਈ ਹੈ, ਐਸਪੀ ਸਾਹਿਬ ਨਾਲ, ਡੀਐਸਪੀ ਸਾਹਿਬ ਨਾਲ, ਕਿ ਅਸੀਂ ਬਿਲਕੁਲ ਸ਼ਾਂਤ ਨਹੀਂ ਰਹਿਣਾ। ਸਭ ਤੋਂ ਵੱਡੀ ਗੱਲ ਆ ਪਿੰਡ ਦੀ ਆਵਾਜ਼ ਹੈ ਇਹ, ਔਰ ਪਿੰਡ ਦੀ ਆਵਾਜ਼ ਨੂੰ ਜੇ ਦਬਾਉਣ ਦੀ ਕੋਸ਼ਿਸ਼ ਕੀਤੀ ਕਿਸੇ ਤਰ੍ਹਾਂ ਤਾਂ ਅਸੀਂ ਮੋਢੇ ਨਾਲ ਮੋਢਾ ਲਾ ਕੇ ਇਸ ਅਮਨਦੀਪ ਢੰਡੇ ਦੇ ਲਈ ਖੜਾਂਗੇ ਔਰ ਆਉਣ ਵਾਲੇ ਸਮੇਂ 'ਚ ਜੇ ਪ੍ਰੋਟੈਸਟ ਕਰਨ ਦੀ ਲੋੜ ਪਈ ਤਾਂ ਪ੍ਰੋਟੈਸਟ ਵੀ ਕਰਾਂਗੇ, ਇਹਨੂੰ ਇਨਸਾਫ ਦਿਵਾਵਾਂਗੇ। ਔਰ ਜਿਹੜੇ ਪਰਸਨਲ ਲਾਈਫ ਉਹਨੇ ਟੱਚ ਕੀਤੀ ਆ, ਇਹਦੀ ਕਿਸੇ ਤਰ੍ਹਾਂ ਦੇ ਅਪਸ਼ਬਦ ਬੋਲੇ ਆ, ਉਹਨੂੰ ਲਾਈਵ ਮਾਫੀ ਮੰਗਣੀ ਪਏਗੀ, ਨਹੀਂ ਤਾਂ ਉੱਤੇ ਪਰਚਾ।
ਖਾਲਸਾ, ਤੁਸੀਂ ਵੀ ਇੱਥੇ ਪੁੱਜੇ ਹੈਗੇ ਆ, ਕੀ ਕਹਿਣਾ ਤੁਹਾਡਾ?
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਆ ਵੀ ਗੱਲ ਚਲੋ ਮਾੜਾ ਮੋਟਾ ਉੱਥੇ ਬੋਲ ਬਰਾਲਾ ਹੋਇਆ, ਇਹ ਦਿਆ ਇੱਥੇ ਪਰਚਾ ਤੇ ਦਿੱਤਾ, ਲੇਕਿਨ ਜਿਹੜੀ ਕੱਲ ਗਲਤ ਬੋਲਿਆ ਗਿਆ ਇਹ ਨਹੀਂ ਸੀ ਬੋਲਣਾ ਚਾਹੀਦਾ। ਦੇਖੋ, ਇੱਕ ਤਾਂ ਜਿਹੜੀ ਭੰਗ ਪੀਂਦਾ, ਭੰਗ ਨਿਆਣਿਆਂ ਨੂੰ ਪਿਲਾਉਂਦਾ, ਇਹ ਸਰਾਸਰੀ ਗਲਤ ਆ। ਇੱਥੇ ਮੇਰਾ ਖਿਆਲ ਹੈ ਬੀਬੀਆਂ ਤੇ ਬੱਚੇ ਸੌ ਬੰਦਾ ਹੋਣਾ ਪਿੰਡ ਦਾ, ਇੱਕ ਵੀ ਬੰਦਾ ਕਹਿ ਦੇਵੇ ਮਾਂ ਪਿਓ ਬੱਚੇ ਦਾ ਕਿ ਸਾਡੇ ਬੱਚੇ ਨੂੰ ਇਹਨੇ ਭੰਗ ਪਿਲਾਈ ਆ, ਤਾਂ ਅਸੀਂ ਹਰ ਇੱਕ ਤਰ੍ਹਾਂ ਇਹਨੂੰ ਸਜ਼ਾ ਦੇਣ ਲਈ ਤਿਆਰ ਆ।
ਜੀ।
ਗੱਲ ਇਹ ਆ ਕਿ ਦੂਜੀ ਗੱਲ ਜਿਹੜੀ ਆ, ਕਿਉਂਕਿ ਕੱਲ੍ਹ ਨੂੰ ਇਹਦਾ ਵਿਆਹ ਹੋਣਾ, ਇਹਨਾਂ ਗੱਲਾਂ ਦੇ ਅਸਰ ਤੇ ਬਹੁਤ ਵੱਡੇ ਪੱਧਰ ਤੇ ਜਾਂਦੇ ਆ ਨਾ।
ਬਿਲਕੁਲ ਜੀ।
ਗੱਲ ਇਹ ਆ ਵੀ ਜਿਹੜੇ ਇਹਨੂੰ ਪੰਜ ਸਾਲ ਅੱਗੇ ਮੌਕਾ ਮਿਲਿਆ, ਬਿਸ਼ਨਪਾਲ ਜੀ ਨੂੰ ਪੰਜ ਸਾਲ ਮੌਕਾ ਮਿਲਿਆ, ਤਾਂ ਜੇ ਨਹੀਂ ਕੰਮ ਕੀਤਾ ਤੇ ਇਹਨੂੰ ਨਵੇਂ ਮੁੰਡੇ ਨੂੰ ਮੌਕਾ ਮਿਲ ਗਿਆ ਤਾਂ ਫਿਰ ਤੇਰੇ ਮੱਛੀ ਕਾਹਤੇ ਲੜਦੀ ਆ? ਆਬਾਦੀ ਨੇ ਜਿਤਾਇਆ ਨਾ, ਵੋਟਾਂ ਪਾ ਕੇ ਜਿੱਤਿਆ, ਕੋਈ ਚੋਰੀ ਤਾਂ ਨਹੀਂ ਜਿੱਤਿਆ।
ਜੀ ਬਿਲਕੁਲ।
ਤਾਂ ਫਿਰ ਥੋੜਾ ਜਿਗਰਾ ਕਰ। ਗੱਲ ਇਹ ਆ ਵੀ ਇਹਨੂੰ ਇਦਾਂ ਦੀਆਂ ਗੱਲਾਂ ਤੇ ਜਿਹੜੀ ਵੀ ਇਹ ਡਰਦਾ ਨਹੀਂ ਆ ਗਿਆ, ਤੁਹਾਡੇ ਸਾਹਮਣੇ ਸੌ ਬੰਦਾ ਆ ਯਾਰ, ਸਾਨੂੰ ਡਰ ਕਾਹਦਾ? ਅਸੀਂ ਪਿੰਡ ਥੋੜੀ ਬਿਸ਼ਨਪਾਲ ਤੋਂ ਡਰਦੇ ਆ, ਛੱਡ ਜਾਣਾ, ਪਿੰਡ 'ਚ ਹੀ ਰਹਿਣਾ ਆ। ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਸੀ, ਲੰਮੀ ਸੋਚ ਚਾਹੀਦੀ ਆ। ਇਦਾਂ ਦਾ ਜਿਹੜਾ ਪਰਿਵਾਰਕ ਇਲਜ਼ਾਮ ਲਾਉਣਾ ਉਹ ਬਿਲਕੁਲ ਚੰਗਾ ਨਹੀਂ। ਤੇ ਅਸੀਂ ਫੇਰ ਵੀ ਕਰਦੇ ਆ, ਪਿੰਡ ਦਾ ਹੀ ਕੰਮ ਆ। ਦੇਖੋ, ਜਦ ਕਿ ਸੜਕ ਜਿਹੜੀ ਵੱਜਦੀ ਆ ਧੱਕੇ ਦੇ ਨਾਲ, ਸਾਡੇ ਚੇਅਰਮੈਨ ਵੀ ਗਿਆ, ਜੇਈ ਵੀ ਗਿਆ, ਉਹਨਾਂ ਨੇ ਕਿਹਾ ਕਿ ਧੱਕੇ ਦੇ ਨਾਲ ਕਿਸੇ ਦੇ ਦਰਾਂ ਮੋਹਰਿਓਂ ਸੜਕ ਕਿਤੇ ਨਹੀਂ ਉੱਚੀ ਕੀਤੀ ਜਾਊਗੀ। ਸਾਡੇ ਪਿੰਡ ਬੀਬੀ ਲੁਹਾਏ ਦਾ ਲੜਕਾ ਜਾਂ ਹੰਸੀ ਭਾਜੀ ਉਹਨਾਂ ਦਾ ਲੜਕਾ, ਉਹਨੇ ਕਿਹਾ ਕਿ ਸਾਡੇ ਘਰ ਨੀਵੇਂ ਆ, ਉੱਥੋਂ ਠੇਕੇਦਾਰ ਨੇ ਵੱਟਾ ਚੱਕਿਆ, ਉਹਨਾਂ ਨੂੰ ਸੈਟੀਸਫਾਈ ਕਰਾਇਆ। ਕਿਉਂਕਿ ਸਾਡੇ ਦਵਿੰਦਰ ਰਾਮ ਜੀ ਚੇਅਰਮੈਨ ਗਏ, ਉਹਨਾਂ ਨੇ ਕਿਹਾ ਅਸੀਂ ਪਿੰਡ ਨੂੰ ਸੈਟੀਸਫਾਈ ਕਰਨੇ ਲਈ ਸੜਕ ਬਣਾਈ, ਅਸੀਂ ਪਿੰਡ ਨਾਲ ਬੈਰ ਪਾਉਣ ਲਈ ਸੜਕ ਨਹੀਂ ਬਣਾਈ। ਇਸ ਕਰਕੇ ਮੈਂ ਤੇ ਚਲੋ ਹੁਣ ਜ਼ਿਆਦਾ ਨਾ ਬੋਲਾਂ ਕਿਉਂਕਿ ਚਿੱਕੜ ਸਿੱਟਣ ਵਾਲੀ ਗੱਲ ਆ। ਜਿਹੜੀ ਸੜਕ ਬਣਨੀ ਸੀ ਸਹੀ ਤਰੀਕੇ ਨਾਲ ਪਿੰਡ ਨੂੰ ਭਰੋਸੇ 'ਚ ਲੈ ਕੇ ਬਣਦੀ ਤੇ ਕੋਈ ਐਡੀ ਵੱਡੀ ਪ੍ਰੋਬਲਮ ਹੀ ਨਹੀਂ ਸੀ। ਜਾ ਕੇ ਕੁਲਵੰਤ ਦਾ ਤਲੜੀਆਂ ਦੇ ਦਾ ਘਰ ਦੇਖਿਆ ਜਾ ਕੇ, ਤਾਰੀ ਦਾ ਘਰ ਦੇਖਿਆ ਜਾਵੇ, ਆ ਜਿਹੜੇ ਸਾਡੇ ਪੰਚਾਇਤ ਮੈਂਬਰ ਆ ਬੀਬਾ ਸਾਡੇ ਭਾਜੀ ਮੀਕੇ ਹੋਣੀ, ਇਹਨਾਂ ਦਾ ਘਰ ਦੇਖਿਆ ਜਾਵੇ, ਡੇਢ ਡੇਢ ਫੁੱਟ ਘਰ ਨੀਵੇਂ ਹੋ ਗਏ ਆ।
ਜੀ।
ਗੱਲ ਆ ਵੀ ਇਹ ਗੱਲਾਂ ਨਹੀਂ ਚਾਹੀਦੀਆਂ। ਅਸੀਂ ਧੱਕੇ ਨਾਲ ਸੜਕ ਕਿਸੇ ਦੀ ਨਹੀਂ ਬਣਾਉਣ ਦਿੰਦੇ ਔਰ ਅਸੀਂ ਕਹਿੰਦੇ ਰਜਾਮੰਦੀ ਨਾਲ ਬਣਾਵੋ। ਲੇਕਿਨ ਮੈਂ ਇੰਨਾ ਹੀ ਕਹਿੰਦਾ ਆ, ਕਿਸ਼ਨਪਾਲ ਜੀ ਨੂੰ ਜਿਹੜੇ ਗਲਤ ਸ਼ਬਦ ਬੋਲਿਆ, ਤੇਰਾ ਕੋਈ ਵੀ ਇਹ ਬੋਲਣ ਦਾ ਹੱਕ ਨਹੀਂ। ਵਿਆਹ ਕਰ ਦਿਓ, ਉਹ ਕਰ ਦਿਓ। ਮੈਂ ਹੁਣ ਤੈਨੂੰ ਕੀ ਕਹਾਂ, ਤੈਨੂੰ ਕੀ ਤਕਲੀਫ ਆ? ਕੋਈ ਇਹਨੇ ਗਲਤ ਕੰਮ ਕੀਤਾ? ਕੋਈ ਉਲਾਂਭਾ ਲਿਆ ਆਬਾਦੀ ਦੇ ਵਿੱਚ ਜਿਹਦੇ ਨਾਲ ਆਬਾਦੀ ਨੂੰ ਕਾਲਕ ਲੱਗੀ? ਲੇਕਿਨ ਤੈਂ ਭੰਗ ਦਾ ਕਹਿ ਕੇ ਕਹਿ ਕੇ ਆਬਾਦੀ ਦੀ ਬਹੁਤ ਬੇਇੱਜ਼ਤੀ ਕੀਤੀ ਆ। ਇੰਨਾ ਮੈਂ ਤੈਨੂੰ ਸਮਝਦਾਰ ਨਹੀਂ ਮਤਲਬ ਸਮਝਦਾ। ਜੇ ਤੂੰ ਹਾਰ ਗਿਆ ਤਾਂ ਕੋਈ ਗੱਲ ਨਹੀਂ, ਜਿਗਰਾ ਚਾਹੀਦਾ ਯਾਰ। ਫੇਰ ਅਸੀਂ ਪੰਜਾਂ ਸਾਲਾਂ ਬਾਅਦ, ਮੈਂ ਪਿੱਛੇ ਸਾਡੇ ਇੱਕ ਜੱਟਾਂ ਦੀ ਸੀਗੀ, ਇੱਕ ਵੋਟ ਤੇ ਹਰਿਆ ਯਾਰ, ਹਰੇ ਤਾਂ ਹਰੇ, ਦੁੱਖ ਕਿਹੜੀ ਗੱਲ ਦਾ? ਕੋਈ ਗੱਲ ਨਹੀਂ, ਠੀਕ ਹੈ ਨਾ? ਫੇਰ ਪ੍ਰਮਾਤਮਾ ਮੌਕਾ ਦੇਊਗਾ, ਵੱਧ ਚੜ੍ਹ ਕੇ ਕੰਮ ਕਰਾਂਗੇ। ਮੈਂ ਇੰਨਾ ਹੀ ਕਹਿੰਦਾ, ਅਹ ਸਾਰੇ ਨਗਰ ਵਾਸੀਆਂ ਦਾ ਧੰਨਵਾਦ ਕਰੂੰਗਾ ਜਿਹੜੇ ਢੰਡਾ ਜੀ ਦੇ ਮਗਰ ਆਏ ਆ। ਸਾਰੇ ਨੌਜਵਾਨ ਆ, ਬੀਬੀਆਂ, ਮਾਧੋਪੁਰ ਤੋਂ ਸਾਡੇ ਸਾਬਕਾ ਪੰਚਾਇਤ ਮੈਂਬਰ ਆ, ਬਹੁਤ ਉਹਨਾਂ ਨੇ ਸਪੋਰਟ ਕੀਤੀ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਤੇ ਇੰਨਾ ਹੀ ਕਹਿੰਦਾ ਮੈਂ।
ਪ੍ਰਸ਼ਾਸਨ ਨੇ ਹੁਣ ਕਿਹੜਾ ਟਾਈਮ ਦਿੱਤਾ ਜੀ ਅਗਲੀ ਪੇਸ਼ੀ ਦਾ?
ਪ੍ਰਸ਼ਾਸਨ ਦੇਖੋ ਜੀ, ਪ੍ਰਸ਼ਾਸਨ ਸਾਡੇ ਨਾਲ ਆ, ਪ੍ਰਸ਼ਾਸਨ ਨੇ ਸਾਨੂੰ- ਹਾਂ, ਪ੍ਰ- ਉਹਨੇ ਡੀਐਸਪੀ ਸਾਹਿਬ ਨੇ ਜ਼ਿੰਮੇਵਾਰੀ ਲੈ ਲਈ ਆ ਕਿ ਮੈਂ ਆਪਣੇ ਹੱਥ 'ਚ ਲੈ ਕੇ ਸਭ ਕੁਝ ਕਰਾਂਗਾ ਤੇ ਸਾਨੂੰ ਭਰੋਸਾ।
ਟਾਈਮ ਤੁਹਾਨੂੰ ਟਾਈਮ ਵੀ ਦਿੱਤਾ ਗਿਆ ਹੁਣ? ਜੀ। ਜੀ।
ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਕੱਲ ਸੋਨੂੰ ਢੰਡਾ ਤੇ ਇਲਜ਼ਾਮ ਲਾਏ, ਉਹ ਸਰਾਸਰ ਬੇਬੁਨਿਆਦ ਆ ਵੀ ਕਿ ਨਹੀਂ ਲਾਉਣੇ ਚਾਹੀਦੇ ਸੀ।
ਕਹਿੰਦੇ ਵੀ ਇਹਨੂੰ ਇਨਸਾਫ਼ ਮਿਲੇ।
ਇਹ ਆਪਸੀ ਰੰਜਿਸ਼ ਅ, ਰੰਜਿਸ਼ ਦੇ ਕਾਰਨ ਲੱਗੇ ਆ।
ਜੀ, ਤੁਹਾਡਾ ਕਹਿਣ ਤੋਂ ਬਾਕੀ ਕੋਈ ਪੁਰਾਣੀ ਰੰਜਿਸ਼ ਦੇ ਚੱਲਦੇ ਜਾਂ ਕੋਈ ਰਾਜਸੀ ਰੰਜਿਸ਼ ਦੇ ਚੱਲਦੇ?
ਸ਼ਾਇਦ ਹੋ ਸਕਦਾ ਹੈ ਪਾਰਟੀਬਾਜ਼ੀ 'ਚ।
ਕਿਤੇ ਇਦਾਂ ਤਾਂ ਨਹੀਂ ਵੋਟਾਂ ਦੀ ਹਾਰ ਜਿੱਤ ਨੂੰ ਲੈ ਕੇ ਇਹ ਚੀਜ਼ਾਂ ਸਾਹਮਣੇ ਆ ਗਈਆਂ?
ਸ਼ਾਇਦ ਹੋ ਸਕਦਾ ਹੈ ਕਿ ਵੋਟਾਂ ਦੀ ਹਾਰ ਜਿੱਤ ਨੂੰ ਲੈ ਕੇ ਹੀ ਕੋਈ ਅ, ਮਤਲਬ ਕਿ ਕੱਢਿਆ ਗਿਆ ਹੋਵੇ।
ਆਪਣਾ ਪੂਰਾ ਨਾਮ ਕੀ ਹੈ?
ਮੇਰਾ ਨਾਮ ਰਾਜਵਿੰਦਰ ਕੌਰ।
ਚਹੇੜੂ ਪਿੰਡ ਹੈ ਜੀ ਆਪਣਾ?
ਹਾਂਜੀ, ਚਹੇੜੂ ਪਿੰਡ ਦੇ।
ਕੁਝ ਹੋਰ ਕਹਿਣਾ ਚਾਹੁੰਦੇ ਤੁਸੀਂ?
ਨਹੀਂ, ਬਸ ਇਹ ਜਿਹੜੇ ਐਲੀਗੇਸ਼ਨ ਲੱਗੇ ਆ, ਆਪਾਂ ਉਹੀ ਕਹਿੰਦੇ ਆ ਕਿ ਇਹ ਬੇਬੁਨਿਆਦ ਆ, ਗਲਤ ਆ, ਵੀ ਵੈਸੇ ਬੱਚਾ ਸਹੀ ਆ, ਠੀਕ ਆ।
ਸਹੀ ਆ ਬੱਚਾ, ਅਸੀਂ ਕਹਿੰਦੇ ਇਨਸਾਫ਼ ਮਿਲੇ ਬੱਚੇ ਨੂੰ।
ਹੱਕ ਮਤਲਬ ਸੱਚ ਦੀ ਆਵਾਜ਼ ਉਠਾਉਂਦਾ ਆ।
ਅਸੀਂ ਕਹਿੰਦੇ ਬੱਚੇ ਨੂੰ ਇਨਸਾਫ ਮਿਲੇ, ਬੱਚਾ ਸਹੀ ਹੈ ਸਾਡੇ ਲਈ।
ਤੁਸੀਂ ਹੋਰ ਕੀ ਕਹਿਣਾ ਚਾਹੁੰਦੇ?
ਅਸੀਂ ਬਸ ਇਹੀ ਕਹਿਣਾ ਚਾਹੁੰਦੇ, ਇਨਸਾਫ ਮਿਲੇ ਬੱਚੇ ਨੂੰ ਸਾਡੇ ਨੂੰ।
ਜੀ।
ਸਾਡਾ ਬੱਚਾ ਸਹੀ ਹੈ ਸਾਡੇ ਲਈ, ਗਲਤ ਨਹੀਂ ਬੱਚਾ ਸਾਡਾ।
ਜੀ ਬਿਲਕੁਲ।
ਸਾਡੇ ਨਾਲ ਸਹਿਮਤ, ਸਾਡੇ ਨਾਲ ਖੜਦਾ ਹੈ ਬੱਚਾ ਸਾਡਾ।
ਜੀ।
ਜਿਹੜਾ ਇਲਜ਼ਾਮ ਲਗਾਇਆ ਸੋਨੂੰ ਢੰਡਾ ਤੇ, ਉਹ ਗਲਤ ਇਲਜ਼ਾਮ ਲਗਾਇਆ।
ਜੀ।
ਅਸੀਂ ਕਹਿੰਦੇ ਵੀ ਸਾਡਾ ਇਹ ਬੱਚਾ ਸਹੀ ਆ, ਇਹ ਜਿਹੜਾ ਇਲਜ਼ਾਮ ਲਗਾਇਆ ਇਹ ਗਲਤ ਲਗਾਇਆ ਜੀ ਇਹਨਾਂ ਨੇ ਇਲਜ਼ਾਮ। ਅਸੀਂ ਨਹੀਂ ਮੰਨਦੇ ਇਹਨੂੰ ਵੀ ਜਿਹੜੇ ਕਹਿੰਦੇ ਅੱਠ ਨੌ ਨੌ ਸਾਲ ਦੇ ਬੱਚਿਆਂ ਨੂੰ ਇਹਨਾਂ ਨੇ ਉਹ ਲਗਾਇਆ, ਨਸ਼ਾ ਲਗਾਇਆ।
ਜੀ। ਤੁਹਾਡਾ ਪਿੰਡ ਚਹੇੜੂ ਹੀ ਹੈ?
ਹਾਂਜੀ, ਸਾਡਾ ਪਿੰਡ ਚਹੇੜੂ ਆ, ਅਸੀਂ ਚਹੇੜੂ ਦੇ ਆ।
ਜੀ।
ਦੇਖੋ, ਇਹਨਾਂ ਨੇ ਅੱਜ ਤੋਂ ਸਾਨੂੰ ਜਿਹੜੇ ਸਰਪੰਚ ਸਾਹਿਬ ਆ, ਇਹਨਾਂ ਨੇ ਸਾਨੂੰ ਕੋਈ ਸਹੂਲਤਾਂ ਨਹੀਂ ਦਿੱਤੀ ਆ। ਦੇਖੋ, ਮੇਰੇ ਵਿਆਹ ਨੂੰ ਚੌਦਾਂ ਸਾਲ ਹੋ ਗਏ ਇੱਥੇ। ਕੋਈ ਦੇਖੋ ਸਾਡੇ ਗਲੀ 'ਚ ਇੰਨਾ ਸੀਵਰ ਖਰਾਬ ਪਾਣੀ ਤੇ ਉਹ ਸਾਰਾ ਅੰਦਰ ਹੀ ਵੜਦਾ, ਕੋਈ ਨਹੀਂ ਇਹਨਾਂ ਨੇ ਸਾਨੂੰ ਸਹੂਲਤ ਦਿੱਤੀ ਹੈ। ਦੇਖੋ, ਜ- ਅੱਜ ਬੱਚਾ ਇਹ ਸਹੂਲਤ ਹੁਣ ਸਾਨੂੰ ਕਰਕੇ ਦੇਣ ਲੱਗਾ ਹੈ ਤੇ ਇਹਦੇ ਵਿੱਚ ਹੀ ਉਹ ਇਹਨਾਂ ਬਹਿਸ ਬਸਾਈ ਕਰਦੇ ਆ।
ਸੋ ਕਾਰਨ ਕੀ ਹੋਏ ਕਿ ਇਹ ਇੰਨੀ ਬਹਿਸ ਬਸਾਈ ਸ਼ੁਰੂ ਹੋਈ?
ਇਹ ਕਾਰਨ ਜੀ ਇਹ ਕਰਕੇ ਹੋਈ ਆ ਵੀ ਇਹਨਾਂ ਨੇ ਵੀ ਇਹ ਕੰਮ ਕਰਨਾ ਸ਼ੁਰੂ ਕੀਤਾ।